ਭਾਰਤ ਪਾਕਿਸਤਾਨ ਸਰਹੱਦ ਤੇ ਇਹ ਆ ਗੁਰਦੁਆਰਾ ਝਾੜੀ ਸਾਹਿਬ, ਜੋ ਤਰਗੇ ਪਿੰਡ ਦੀਆਂ ਜ਼ਮੀਨਾਂ 'ਚ ਆ ਤੇ ਜ਼ਿਲ੍ਹਾ ਇਹਨੂੰ ਕਸੂਰ ਲੱਗਦਾ ਤੇ ਇਧਰਲੇ ਪਾਸੇ ਸਰਹੱਦ ਆ ਇੱਕ ਤੋਂ ਡੇਢ ਕਿਲੋਮੀਟਰ ਹੋਣੀ ਆ।
ਹੂੰ, ਇਹ ਗੁਰੂ ਅਮਰਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਭਾਈ ਭੂਰਾ ਜੀ ਦੀ ਫਰਿਆਦ ਤੇ ਗੁਰੂ ਅਮਰਦਾਸ ਜੀ ਇਸ ਪਿੰਡ ਦੇ ਵਿੱਚ ਠਹਿਰੇ ਸਨ।
ਇੱਥੇ ਹੀ ਗੁਰੂ ਸਾਹਿਬ ਨੇ ਆਪਣੇ ਘੋੜੇ ਵੀ ਬੰਨੇ।
ਹੂੰ।
ਉੱਨੀ ਸੌ ਤੀਹ ਦੇ ਵਿੱਚ ਇਸ ਇਮਾਰਤ ਦੀ, ਇਸ ਗੁਰਦੁਆਰਾ ਸਾਹਿਬ ਦੀ ਤਾਮੀਰ ਹੋਈ ਸੀਗੀ।
ਹਾਂਜੀ।
ਤੇ ਅ, ਮਹਾਨ ਕੋਸ਼ ਮੁਤਾਬਕ ਉਦੋਂ ਇੱਥੇ ਜਿਹੜੇ ਉਹ ਕਿੱਲੇ ਸੀ ਉਹ ਹਰੇ ਹੋ ਗਏ ਸੀਗੇ ਤੇ ਉੱਨੀ ਸੌ ਤੀਹ ਦੇ ਵਿੱਚ ਉਹ ਮੌਜੂਦ ਸੀਗੇ।
ਹਾਂਜੀ, ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਘੋੜੇ ਬੰਨੇ ਸੀਗੇ, ਉਹ ਕਿੱਲੇ ਹਰੇ ਹੋਏ ਸਨ।
ਹਾਂਜੀ, ਪਰ ਹੁਣ ਇਹ ਇਕੱਲੀ ਇੱਕੋ ਇਮਾਰਤ ਹੀ ਦਿਖ ਰਹੀ ਹੈ ਤੇ ਇਹ ਵੀ ਖਸਤਾ ਹਾਲਤ ਦੇ ਵਿੱਚ ਆ, ਕਿਉਂਕਿ ਆਹ ਤੁਸੀਂ ਇਹਦੇ ਪਿੱਲਰ ਵੇਖ ਸਕਦੇ ਹੋ, ਚੌਵਾਂ ਪਿੱਲਰਾਂ ਦੇ ਉੱਤੇ ਆ, ਮੋਹਰਲੇ ਦੋ ਜਿਹੜੇ ਆ ਤਕਰੀਬਨ ਖੋਰ ਹੀ ਰਹੇ ਆ।
ਖਸਤਾ ਹਾਲਤ ਹੈ। ਖੁਰ ਰਹੇ ਨੇ, ਹਾਂਜੀ।
ਤੇ ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਵਿੱਚ ਇਹ ਪੂਰੀ ਕੰਪਲੀਟ ਸੀ, ਆਪਣੇ ਉੱਪਰ ਤੱਕ ਗੁੰਬਦ ਵੀ ਫੁੱਲ ਸੀ ਤੇ ਆ ਪਿੱਲਰ ਵੀ ਸਲਾਮਤ ਸੀਗੇ।
ਤੇ ਬਹੁਤ ਸੋਹਣੀ ਇਮਾਰਤ ਸੀਗੀ ਇਸ ਗੁਰੂ ਘਰ ਦੀ।
ਹਾਂਜੀ, ਤੇ ਹੁਣ ਵੀ ਇਹਦੀ ਸਾਂਭ ਸੰਭਾਲ ਕੀਤੀ ਜਾ ਸਕਦੀ ਆ, ਹਾਲੇ ਪੂਰੀ ਕਾਇਮ ਆ।
ਤੇ ਹੂੰ।
ਤੇ ਜੇ ਧਿਆਨ ਨਾ ਦਿੱਤਾ ਤੇ ਜਿਹੜੇ ਹੋਰ ਜਿਵੇਂ ਸਥਾਨ ਢੇਰ ਢੇਰੀ ਹੋ ਰਹੇ ਨੇ ਤੇ ਇਹ ਇਮਾਰਤ ਨੂੰ ਵੀ ਨੁਕਸਾਨ ਪਹੁੰਚ ਸਕਦਾ,
ਜੇ ਅਸੀਂ ਨਹੀਂ ਸੰਭਾਲਿਆ ਤਾਂ ਇਹ ਨਿਸ਼ਾਨੀਆਂ ਵੀ ਖਤਮ ਹੋ ਜਾਣਗੀਆਂ।
ਹੋ ਜਾਣਗੀਆਂ।